ਮੈਂ ਕਹਿੰਦੇ ਆਨੰਦ ਮੰਗਲ।
ਬਾਈ ਪੀਣ ਬਣਿਆ ਦਾ ਪੀਣ।
ਹਾਂ, ਆਵਾਜ਼ ਦੇਖੋ ਕਿੱਡੀ ਸੋਹਣੀ ਬਣੀ ਆ ਇੰਜਣ ਦੀ।
ਕੁੜੀ ਆ ਵਾ, ਪਹਿਲਾਂ ਤਾਂ ਭੰਬਲ ਭੂਸੇ ਹੀ ਪੈ ਰਹੇ ਆ ਵੀ ਇਹ ਆਉਂਦੇ ਕਿੱਥੋਂ।
ਆਉਂਦੇ ਕਿੱਧਰ ਦੀ ਆ।
ਪਰ ਇਹ ਨਾ
ਫੇਰ ਦੋ ਘੰਟੇ ਦਿਮਾਗ ਲੜਾਉਣ ਤੋਂ ਬਾਅਦ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਦਿਨ ਚੜ੍ਹ ਗਿਆ ਜੀ, ਟਾਈਮ ਹੋ ਗਿਆ ਪੰਜ ਵੱਜਣ ਵਾਲੇ ਆ ਤੇ ਆਪਾਂ ਰਾਤ ਆਏ ਹੋਏ ਸੀਗੇ ਘਰੇ ਪਿੰਡ, ਤੇ ਉਹਦਾ ਝੋਨਾ ਝਾਨਾ ਲੱਗਦਾ ਸੀਗਾ ਇੱਥੇ। ਮੈਂ ਚੱਲ ਨਾਲੇ ਉੱਥੇ ਗੇੜਾ ਗੂੜਾ ਮਾਰ ਜਾਂਦੇ ਆ। ਤੇ ਬਸ ਹੁਣੇ ਤੁਰਨ ਲੱਗੇ ਆ ਤੇ ਬੰਦੇ ਨੂੰ ਉਡੀਕੀ ਜਾਂਦੇ ਆ। ਇੱਕ ਬੰਦੇ ਨੂੰ ਲੈ ਕੇ ਜਾਣਾ ਸੀਗਾ ਨਾਲ ਹੋਰ, ਉਹ ਆਉਂਦਾ ਬਾਹਰ ਤੇ ਚੱਲਦੇ ਆਪਾਂ ਮਸ਼ੀਨ ਕੋਲੇ। ਤੇ ਕੱਲ੍ਹ ਸ਼ਾਮੀ ਜੇ ਦਿਨ ਦਿਨ ਢਲੇ ਜੇ ਆ ਗਏ ਸੀਗੇ ਅਸੀਂ। ਚਲੋ ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ ਉੱਥੇ ਚੱਲ ਕੇ। ਤੇ ਅੱਜ ਕਈ ਕੰਮ ਆ ਨਿੱਕੇ ਨਿੱਕੇ ਮਸ਼ੀਨ ਦੇ ਵੀ ਕਰਨ ਵਾਲੇ, ਪਹਿਲਾਂ ਜਾ ਕੇ ਉਹ ਕਰਨੇ ਆ, ਫੇਰ ਤੋਰਾਂਗੇ ਮਸ਼ੀਨ। ਚਲੋ ਚੱਲਦੇ ਆ ਜੀ ਤੇ ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਪਹੁੰਚ ਗਏ ਆ ਜੀ ਮਸ਼ੀਨ ਕੋਲੇ,
ਹਾਂ ਹਾਂ
ਲੱਗੇ ਪਏ ਆ ਮਾੜਾ ਮੋਟਾ ਜਿਹੜਾ ਕੰਮ ਕਰਨ ਵਾਲਾ। ਤੇ ਕੀ ਚੱਕਰ ਸੀਗਾ, ਇਹ ਕੀ ਕਰਨ ਲੱਗੇ ਆ ਹੁਣ?
ਚੈਨਾ ਭਰਾਵਾ ਰੋਜ਼ ਢਿੱਲੀਆਂ ਹੋ ਜਾਂਦੀਆਂ ਕੱਸਣ ਪੈਣਾ, ਚੈਨਾ ਢਿੱਲੀਆਂ ਹੋ ਜਾਂਦੀਆਂ, ਚੈਨਾ ਕੱਸਣ ਪੈਣਾ।
ਬਾਈ ਇਹ ਰਿਪੇਅਰ ਹੀ ਇਹਨਾਂ ਦੀ ਇਹ ਆ ਮਾੜੀ ਮੋਟੀ, ਜਿਹੜਾ ਹੱਥ ਪੱਲਾ ਵੇਖਣਾ ਵਾ।
ਹੂੰ
ਤੇ ਸੈਟਿੰਗ ਇਹਨਾਂ ਦੀ ਕਟਰ ਦੀ ਆ ਮੂਹਰੋਂ ਹੀ ਆ, ਮਗਰੋਂ ਕੁਛ ਨਹੀਂ ਹੈਗਾ ਗਾ ਇਹਦੇ।
ਤੇ ਹੈ ਵੀ ਕੱਖ ਨਹੀਂ ਇਹਦੇ ਚ, ਗੇਅਰ ਆ ਤੇ ਚੈਨਾ ਵਾ ਬਸ, ਸਿੱਧਾ ਜਿਹਾ ਕੰਮ ਆ।
ਹਾਂ ਬਸ।
ਤੇ ਬਾਕੀ ਕੰਪਨੀਆਂ ਨੇ ਭੰਬਲ ਭੂਸੇ ਪਾਇਆ।
ਹਾਂ, ਬਾਕੀ ਜਿਹੜੀ ਸੈਟਿੰਗ ਸ਼ੂਟਿੰਗ ਆ ਉਹ ਕਹਿੰਦੇ ਬਾਈ ਆਹ ਨਾ ਢਿੱਲੀ ਹੋਣ ਦਿਆ ਜੇ, ਚੈਣਾ ਨਾ ਢਿੱਲੀਆਂ। ਜੇ ਟੈਨ ਜਿੱਦਣ ਤੁਹਾਡੀ ਢਿੱਲੀ ਚੱਲ ਗਈ ਤੁਹਾਨੂੰ ਉਦਣ ਹੀ ਪਤਾ ਲੱਗ ਜਾਣਾ ਕਿ ਕੀ ਚੱਕਰ ਬਣਦਾ, ਕੀ ਜਗੜਦਮ। ਇਹ ਹੁਣ ਪੂਰੀ ਐ ਤਣੀ ਹੋਣੀ ਚਾਹੀਦੀ ਹੈ ਚੈਨ। ਬਾਕੀ ਮਾਲ ਮੂਲ ਤਾਂ ਨਹੀਂ ਤੇ ਘਾਹ ਘੂ ਤਾਂ ਨਹੀਂ ਮਲਦਾ ਹੈਗਾ। ਆਹ ਬਲੇਡ ਬਲੂਡ ਦਿੱਤੇ ਇੱਥੇ, ਜਿੰਨਾ ਘਾਹ ਵਲਦਾ ਨਾਲ ਸਾਰਾ ਵੱਢਿਆ ਵੱਢਿਆ ਜਾਂਦਾ। ਇਹ ਚੀਜ਼ਾਂ ਤਾਂ ਚੰਗੀਆਂ ਦਿੱਤੀਆਂ।
ਲੱਗੀ ਲੱਗੀ
ਹਾਂਜੀ, ਆਹ ਲੱਗੇ ਆ ਜੀ ਇੱਕ ਲਾਉਣ ਪੱਤੀ ਵਿੱਚ। ਇਹ ਪੱਤੀ ਕਿੱਥੇ ਕਿਤੇ ਲੱਗਣੀ ਆ?
ਉਹ
ਹੈਂ, ਬੈੱਡ ਤੇ
ਆਹ ਥੱਲੇ ਬੈੱਡ ਦੇ ਨਾਲ ਥੱਲੇ।
ਜਿਹੜਾ ਗੁੱਲ ਜਾਂਦਾ ਸੀਗਾ ਕੋਈ ਮੂਹਰਲੇ ਪਾਸੇ ਨਾ, ਬੈੱਡ ਤੋਂ ਸਿੱਧਾ ਥੱਲੇ ਛੱਲੀ ਦਾ ਗੁੱਲ ਡਿੱਗ ਪੈਂਦਾ ਸੀਗਾ।
ਗਾਂ
ਤੇ ਹੁਣ ਦੋ ਇੰਚੀ ਮੋਟੀ ਪੱਤੀ ਉਹ ਉੱਥੇ ਬੈੱਡ ਦੇ ਥੱਲੇ ਛਾਨਿਆਂ ਦੇ ਸੰਨ 'ਚ ਲਾ ਦਿਆਂਗੇ।
ਹਾਂ।
ਫਿਰ ਜਿਹੜਾ ਗੁੱਲ ਨਿਕਲ ਕੇ ਜਿਹੜਾ ਬੈੱਡ ਤੋਂ ਵਰਮ 'ਚ ਡਿੱਗ ਪੈਂਦਾ ਸੀਗਾ, ਹੁਣ ਸਿੱਧਾ ਛਾਨਿਆਂ ਥਾਣੀ ਬਾਹਰ ਆਇਆ ਕਰੂਗਾ।
ਲਾਤੀ।
ਹਾਂ, ਲਾ ਸੱਤਾ ਸੱਚ ਉੱਤੇ ਛੱਡ ਤਾਂ।
ਕਿੱਥੇ ਆ?
ਹਾਂ, ਚੱਲ ਪਿਆ। ਪੱਤੀ ਪੂਰੀ ਪੂਰੀ ਆ।
ਹੂੰ ਮੋਬਾਈਲ ਫੜਾਵਾ ਮੈਂ ਤੈਨੂੰ ਦਿਖਾਈ ਦਿੰਦਾ ਆਹ। ਬਸ ਇੱਥੋਂ ਹੁਣ ਪੱਤੀ ਲੰਘਣੀ,
ਲੈ ਫੜ ਆ ਲੈ।
ਬਸ ਇੱਥੋਂ ਹੁਣ ਗੁੱਲ ਨਹੀਂ ਲੰਘਣਾ।
ਬਾ ਹੁਣ ਗੁੱਲ ਨਾ ਲੰਘੂਗਾ।
ਅੱਗੇ ਥੱਲੋਂ ਇੱਥੋਂ ਲੰਘ ਜਾਂਦਾ ਇਹ।
ਉਹ ਉੱਤੇ ਢੱਕਣ ਚੱਕ ਕੇ ਆ ਮੜਾ ਆਹ ਪੂਛ ਤੋਂ
ਰੁਕ ਜਾ, ਕਰ ਦੇ।
ਕੱਟੇ। ਉਹ ਲੱਗੇ ਆ ਜੀ ਲਾਉਣ ਉੱਥੇ ਪੱਤੀ। ਲਾਈਟ ਹੀ ਗਈ ਭੈਣ ਜੋ।
ਤਾਰ ਤਾਂ ਨਹੀਂ ਹਿੱਲ ਗਈ, ਸੜ ਗਈ?
ਉਹ ਕੀ ਤਾਰ ਤਾਂ ਨਹੀਂ ਹਿੱਲ ਗਈ?
ਉਹ ਦੂਜਾ ਨਾ ਲਾਈਟ ਤੇ ਕਰੋ, ਉਹਨਾਂ ਲਾਇਆ ਇਨਵਰਟਰ ਵਾਲੇ ਤੇ।
ਉਹ ਲਾਈਟ ਵਾਲੇ ਉਹ ਥੱਲੜੇ ਪਾਸੇ ਮਾਰੋ ਝਾਤੀ। ਬੈੱਡ ਤੋਂ ਤੇ ਛਾਨਿਆਂ ਦੇ ਸੰਨ 'ਚ ਨਾ ਜਿਹੜਾ ਗੈਪ ਹੁੰਦਾ, ਉੱਥੇ ਲਾਤੀ ਆ ਪੱਤੀ। ਜਿਹੜਾ ਗੁੱਲ ਜਾਂਦਾ ਵਾ ਵਿੱਚ ਟੋਟਾ ਗੁੱਲ ਜਿਹਦਾ ਛੱਲੀ ਦੇ ਆਹ ਸਾਈਜ਼ ਦੇ ਗੁੱਲ ਜਿਹੜੇ ਆ, ਇਹ ਗਾਂਹ ਟੱਪ ਜਾਂਦਾ ਸੀਗਾ। ਤੇ ਇਹ ਹੁਣ ਹੁਣ ਹਟਾਏ ਆ, ਹਟ ਹੁਣ ਹਟ ਜਾਣਗੇ।
ਬਿਲਕੁਲ। ਟੈਂਕ 'ਚ ਆਉਂਦੇ ਸੀ ਗੁੱਲ ਤੇ ਉਹਨਾਂ ਦਾ ਮਸਲਾ ਕਰਤਾ ਹੱਲ।
ਉਹਨਾਂ ਦਾ ਮਸਲਾ ਕਰਤਾ ਗੁੱਲ।
ਗੁੱਲ ਹਾਂ। ਕੁੜੀ ਆ ਵਾ, ਪਹਿਲਾਂ ਤਾਂ ਭੰਬਲ ਭੂਸੇ ਹੀ ਪੈ ਰਹੇ ਵੀ ਇਹ ਆਉਂਦੇ ਕਿੱਥੋਂ।
ਆਉਂਦੇ ਕਿੱਧਰ ਦੀ ਆ।
ਪਰ ਇਹ ਨਾ
ਫੇਰ ਦੋ ਘੰਟੇ ਦਿਮਾਗ ਲੜਾਉਣ ਤੋਂ ਬਾਅਦ ਪਤਾ ਲੱਗਾ ਕਿ ਕਿੱਥੇ।
ਹਰੇਕ ਮਸ਼ੀਨ ਵਾਲੇ ਨੇ ਇਹਦੇ ਉੱਤੇ ਪੱਤੀ ਲਾਈ ਹੁੰਦੀ ਹੈ ਜਿੱਥੇ ਆਪਣਾ ਛਾਨਣਾ ਪੈਂਦਾ ਹੁੰਦਾ ਨਾ।
ਹਾਂ,
ਇਹਨਾਂ ਨਹੀਂ ਇਹਨਾਂ ਨਹੀਂ ਲਾਈ ਉਹਦਾ।
ਹੂੰ ਚਲੋ
ਚਲੋ ਆਹ ਫਿਰ ਇਹਨੂੰ ਕੱਸ ਲਈਏ, ਖਾਲੀ।
ਹੁਣ ਲਾਤੀ ਆਪਾਂ।
ਕੱਸਣ ਵਾਲਾ ਕੋਈ।
ਬਸ ਚੈਨ ਹੀ ਆ ਇਹਦੀ ਬਰੀਕੀ, ਪਰ ਚੈਨ ਜਦੋਂ ਢਿੱਲੀ ਹੋ ਜਾਂਦੀ ਉਦੋਂ ਹੀ ਕਟਰ ਦੀ ਆਵਾਜ਼ ਆਉਣ ਲੱਗ ਜਾਂਦੀ ਆ।
ਹੂੰ ਹੂੰ
ਨਹੀਂ ਐ ਪੂਰਾ ਸੁੱਤਾ ਚੱਲਦਾ ਹੈ।
ਹਾਂ।
ਨਹੀਂ ਪਾਇਆ ਨਹੀਂ ਇੱਥੋਂ, ਜਿਹੜੀ ਪੰਜ ਲੀਟਰ ਵਾਲੀ ਕੈਨੀ ਪਈ ਹੋਣੀ ਉੱਤੇ। ਆ ਗਏ ਜੀ ਖੇਤ ਜਿੰਨਾ ਬਾਈਆਂ ਦੇ ਵੱਢਣੀ ਹੈ ਮੱਕੀ ਅੱਜ ਆਪਾਂ। ਪਾਈ ਜਾਂਦੇ ਆ ਮੁੰਡੇ ਕਟਰ। ਆ ਮੱਕੀ ਆ ਐ ਪੂਰੀ ਸੁਕਾ ਗਏ, ਮਰੂੰਡਾ ਜਦੋਂ ਬਣ ਜਾਂਦੀ ਨਾ ਉਦੋਂ ਵੱਢਣ ਵਾਲੀ ਹੁੰਦੀ ਆ। ਜਿੰਨੀ ਪੱਕੀ ਉਨੀ ਹੀ ਸਾਫ਼ ਦਾਣੇ ਆਉਂਦੇ ਆ, ਜਿੰਨੀ ਪੱਕੀ ਆ ਦਾਣੇ। ਤੇ ਹੁਣ ਆਪਣੇ ਤੁਸੀਂ ਇਹ ਇਹ ਮੱਕੀਆਂ ਤਾਂ ਪਹਿਲਾਂ ਆ ਗਈਆਂ ਇੱਧਰ, ਇਹ ਕਮਾਦ ਹੁੰਦਾ ਇਹਨਾਂ ਪੈਲੀਆਂ 'ਚ। ਆਲੂਆਂ ਵਾਲੀ ਮੱਕੀ ਵੀ ਨਹੀਂ ਹਜੇ ਚੱਲੀ, ਉਹ ਵੀ ਹਜੇ ਪੰਜ ਸੱਤ ਦਿਨ ਦਸ ਦਿਨ ਲੈਂਦੀ ਆ। ਇਹ ਕਮਾਦ ਕਮੂਦ ਆ ਜਿਹੜੇ ਜਾਂ ਜਿਹੜੀਆਂ ਪੈਲੀਆਂ ਸਬਜ਼ੀ ਸੁਬਜ਼ੀ ਲੱਗਦੀ ਸੀਗੀ, ਉਹ ਪੈਲੀਆਂ 'ਚ ਆਈ ਆ ਮੱਕੀ ਹਜੇ। ਹਲੋ ਕਰੋ ਦਰਸ਼ਨ, ਆਵਾਜ਼ ਦੇਖੋ ਕਿੱਡੀ ਸੋਹਣੀ ਬਣੀ ਆ ਇੰਜਣ ਦੀ।
ਪੈ ਗਿਆ ਪੂਰਾ ਫਰਕ।
ਮੈਂ ਨਾ
ਫਿਰ ਜਦ ਆਉਂਦਾ ਹੀ ਕੁਛ ਨਹੀਂ ਹੁੰਦਾ ਨਾ, ਸੁੱਖਾ ਆਉਂਦਾ ਜਿਹੜਾ ਵਿੱਚ ਚੁੱਕਿਆ।
ਲਾਉਣੋਂ ਹਟ ਗਏ ਹੁਣ। ਹੋਰ ਚੋਖਾ ਵਿੱਚ ਹੈ ਹੀ ਬੜਾ ਤੇ ਲੈ।
ਨਿਕਲਦੇ ਕਿ ਨਹੀਂ ਦਾਣੇ? ਇੱਕ ਹੋਰ ਬਹੁਤ ਫਰਕ ਆ ਬਾਈ ਜੀ ਇਹ ਆਪਣੇ ਮਾਲਵੇ ਦੇ ਪਿੰਡਾਂ 'ਚ ਤੇ ਇੱਧਰ ਦੁਆਬੇ। ਇੱਧਰ ਤੁਸੀਂ ਕਿਸੇ ਦੀ ਮੋਟਰ ਤੇ ਤੁਸੀਂ ਚਲੇ ਜਾਓ, ਕਿਸੇ ਦੀ ਵੀ, ਤੇ ਐ ਛਾਂ ਹੋਊਗੀ ਉੱਥੇ ਤੁਹਾਨੂੰ ਮੋਟਰਾਂ ਦੇ ਅਗਲਿਆਂ ਦੇ ਮਿਲੂਗੀ ਅੰਬ ਦੇ ਬੂਟੇ, ਹੋਰ ਲਟਰਮ ਪਟਰਮ ਜਿੰਨੇ ਵੀ ਦਰਖਤ ਆ, ਤਕਰੀਬਨ ਮੋਟਰਾਂ ਤੇ ਬਹੁਤ ਛਾਂ ਬਾਈਆਂ ਦੇ ਇਹਨਾਂ ਦੇ ਇੱਥੇ ਹੈਗੀ ਆ। ਤੇ ਆਪਣੇ ਆਪਣੇ ਇੱਕ ਮਾੜੀ ਮੋਟੀ ਡੇਕ ਹੁੰਦੀ ਆ ਤੇ ਉਹ ਵੀ ਵੱਢ ਕੇ ਲੈ ਜਾਂਦੇ ਆ। ਤੁਹਾਨੂੰ ਮੈਂ ਆਪਣੀ ਆਪ ਦੀ ਹੀ ਦੱਸਦੇ ਆ, ਸਾਡੇ ਨਾ ਮੇਰੀਆਂ, ਜੇ ਤੁਸੀਂ ਕਦੇ ਵੇਖੋ ਮੇਰੇ ਖੇਤ ਆਓ ਤੁਸੀਂ, ਮੇਰੇ ਬਹੁਤ ਦਰਖਤ ਲਾਏ ਹੋਏ ਆ ਖੇਤ। ਤੇ ਸਾਡਾ ਇੱਕ ਚਲੋ ਗਵਾਂਢੀ ਹੋਈ ਆ, ਅਸੀਂ ਨਾਂ ਤਾਂ ਦਾ ਮੈਂ ਕੀ ਲੈਣਾ, ਤੇ ਮੈਨੂੰ ਕਹਿੰਦਾ ਮੇਰੇ ਮੇਰੇ ਉਹਦੇ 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 ਖੇਤ ਦੇ ਨਾਲ ਦੋ ਮੇਰੇ ਤੂਤ ਦੇ ਦਰਖਤ ਸੀਗੇ। ਕਹਿੰਦਾ ਕਿ ਮੇਰੀ ਫਸਲ ਖਰਾਬ ਹੁੰਦੀ ਆ, ਦਰਖਤਾਂ ਵੱਢੋ, ਐ ਨਾ ਕਰੋ, ਵੱਢੋ ਦਰਖਤ। ਤੇ ਖੀਰੀ ਕਦੇ ਕਿਸੇ ਨੂੰ ਕਹਿੰਦੇ, ਫਿਰ ਖੀਰੀ ਡੈਡੀ ਜਾਂਦੇ ਕਹਿੰਦੇ ਵੱਢ ਪਰੇ ਨੂੰ, ਰੋਜ਼ ਦੇ ਲਾਂਭੇ ਨਾਲੋਂ। ਪਰ ਮੇਰਾ ਦੋ ਸੌ ਬੂਟਾ ਲਾਇਆ, ਮੇਰੀ ਫਸਲ ਨਹੀਂ ਖਰਾਬ ਹੁੰਦੀ, ਉਹਦੇ ਮੇਰੇ ਉਹਦੇ ਦੋ ਬੂਟਿਆਂ ਨਾਲ ਉਹਦੀ ਫਸਲ ਖਰਾਬ ਹੁੰਦੀ ਆ। ਦਰਖਤ ਤੁਸੀਂ ਆ ਦੇਖ ਲਓ, ਹੁਣ ਘੱਟੋ ਘੱਟ ਕਨਾਲ ਥਾਂ ਰੁਕਿਆ ਹੋਇਆ। ਤੇ ਵੇਲੋ ਅੰਬਾਂ ਦੇ ਦਰਖਤ, ਬਹੁਤ ਫਲ ਲੱਗਾ ਅੰਬਾਂ ਦਾ ਵੀ ਇੱਥੇ। ਚਲੋ ਜਿਵੇਂ ਜਿਵੇਂ ਕਿਸੇ ਦੀ ਸੋਚਣੀ ਆ ਉਵੇਂ ਉਵੇਂ ਉਨੀ ਕੁ ਕਰਤੂਤ ਦੇ ਮਾਲਕ ਹੈਗੇ ਆ। ਲਓ ਜੀ, ਉਹ ਚੱਲੀ ਜਾਂਦੀ ਮਸ਼ੀਨ ਆਪਣੀ ਸਾਹਮਣੇ, ਮਾਰੋ ਝਾਤੀ। ਆ ਬੈਠੇ ਦਾਸ ਹੁਣੀ ਤੇ ਬੱਚੇ ਚ
ਬੁੱਲੇ ਲਟਾਉਂਦਾ।
ਬੋਲੇ। ਇੰਨੀ ਗਰਮੀ ਆ ਬਈ, ਓਏ ਮੇਰੇ ਮਾਲਕਾ। ਹੁਣ ਜੀ ਹੁਣ ਹੁਣ ਲੱਗਦਾ ਕਿ ਏਸੀ ਕੈਬਨ ਲੈਣੀ ਚਾਹੀਦੀ ਸੀ ਉਦੋਂ। ਹੈ ਹੁਣ ਸਮਝ ਆਈ ਆ ਏਸੀ ਕੈਬਨ ਲੈਣੀ ਸੀ।
ਹੁਣ ਸਮਝ ਆਈ ਏ।
ਪਰ ਬੋਰਾਂ ਦਾ ਪਾਣੀ ਵੇਖ ਲੈ ਕਿੰਨਾ ਠੰਡਾ।
ਯਾਰ ਬਹੁਤ ਠੰਡਾ, ਆਪਣੇ ਕੁੜੀ ਅੱਗ ਜੀ ਕੱਢ ਦੇ।
ਹਾਂ, ਹੂੰ, ਬਹੁਤ ਠੰਡਾ ਪਾਣੀ ਆ, ਪਰ ਪਾਣੀ ਤਿੰਨ ਸੌ ਫੁੱਟ ਤੇ ਆ।
ਪਾਣੀ ਡੂੰਘੇ ਇੱਥੋਂ।
ਹਾਂ, ਡੂੰਘੇ ਆ।
ਦੱਸਿਓ ਜੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਲਾਈਕ ਕਮੈਂਟ ਕਰਕੇ। ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ। ਮਿਲਦੇ ਆ ਕਿਸੇ ਤੁਹਾਨੂੰ ਹੋਰ ਨਵੀਂ ਵੀਡੀਓ 'ਚ।